ਲਓ ਮਿੱਤਰੋ, ਜਨਾਨੀ ਨੇ ਚੱਕ ਲਿਆ ਝਾੜੂ, ਸਵੇਰੇ ਸਵੇਰੇ ਹੋ ਗਈਆਂ ਸਫਾਈਆਂ ਸ਼ੁਰੂ। ਉਹ ਕਿਆ ਬਾਤਾਂ, ਸਫਾਈ ਕਰ ਲਾ ਓਏ, ਕੀ ਕਰਦੀ ਆ? ਦੰਦੀਆਂ ਜਗਾਣੀਆਂ, ਮਾਰੂੰ ਵੱਟ ਕੇ ਥੱਪੜ, ਚੱਲ ਕੰਮ ਕਰ ਬੰਦਿਆਂ ਨੂੰ। ਇੱਧਰ ਥੱਪੜ ਪੈ ਗਿਆ, ਨਾਸਾਂ ਚੋਂ ਵੀ ਨਲੀ ਨਿਕਲ ਆਂਦੀ ਹੋਈ। ਲਓ ਬਸ ਸਵੇਰੇ ਸਵੇਰੇ ਬੈੱਡ ਤੇ ਬੈਠੇ ਸੈਂਡਵਿਚ ਦੇ ਨਾਲ ਚਾਹ ਆ ਗਈ ਮਿੱਤਰੋ। ਉਹ ਬੱਲੇ ਬੱਲੇ, ਖਾ ਕੇ ਹੋ ਗਏ ਰੈਡੀ। ਉਹ ਮਿੱਤਰੋ, ਉਠੋ ਉਠੋ, ਜਵਟ ਕਰੀ ਹੁਣੀ ਹੁਣ ਚੱਕਣੇ ਗੋਹਾ। ਉਹ ਬੱਲੇ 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 ਬੱਲੇ। ਉਹ ਦੁੱਧ ਪੀਣਾ ਤਾਂ ਕੰਮ ਕਰਨਾ ਪੈਣਾ ਮਿੱਤਰੋ। ਉਹ ਬੱਲੇ ਓ ਮਿੱਤਰੋ, ਗੀਜ਼ਰ ਚਲਾ ਦਿਓ ਭਾਈ ਓਏ, ਅਸੀਂ ਨਹਾ ਕੇ ਕੰਮ ਤੇ ਵੀ ਜਾਣਾ। ਓ ਮਾਈ ਗੌਡ, ਅੱਜ ਗੱਡੀਆਂ 'ਚ, ਓਏ ਹੋਏ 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 ਹੋਏ, ਗੱਡੀ 'ਚ ਤਾਂ ਗਏ ਸੀ ਕਿਉਂਕਿ ਆਪਾਂ ਜਾਣਾ ਸੀਗਾ ਮਾਛੀਵਾੜੇ ਤੋਂ ਮੰਮੀ ਦੀ ਦਵਾਈ ਲੈਣ। ਇਹ ਹਸਪਤਾਲ ਆ ਜੀ ਬਾਬਾ ਬੁੱਢਾ ਜੀ ਮੈਮੋਰੀਅਲ ਹਸਪਤਾਲ, ਪਿੰਡ ਕਟਾਣਾ, ਮਾਛੀਵਾੜੇ ਤੋਂ ਹੈਗਾ 18 ਕਿਲੋਮੀਟਰ ਦੀ ਦੂਰੀ ਤੇ। ਤੇ ਇੱਥੋਂ ਦਵਾਈ ਲੈ ਕੇ ਆਈ ਦੀ ਮੰਮੀ ਦੀ, ਤੇ ਮੰਮੀ ਹੁਣ ਥੋੜ੍ਹੀ ਸਾਡੀ ਕੁਛ ਠੀਕ ਹੈ, ਰਾਹਤ ਮਹਿਸੂਸ ਕਰਦੀ ਹੈ। ਤੇ ਗੱਡੀਆਂ i20 ਤੇ i10 ਦਾ ਮੁਕਾਬਲਾ, ਮੂਹਰੇ ਖੜੀ ਸਾਹਨ ਲੱਗਦੀ ਹੈ ਮਿੱਤਰੋ। ਲਓ ਵੀ ਬੰਗਿਆਂ ਪਹੁੰਚ ਕੇ ਜੂਸ ਪੀਣ ਲੱਗੇ ਆ। ਓ ਮਾਈ ਗੌਡ, ਸਾਡਾ ਰੋਜ਼ ਦਾ ਕੰਮ ਹੋ ਗਿਆ ਜੂਸ ਪੀਣਾ। ਓਏ ਅਮਨ ਭਾਜੀ ਵੀ ਆ ਗਏ। ਅਮਨ ਭਾਜੀ ਆ ਜਾਓ, ਜੂਸ ਪਿਲਾਈਏ ਤੁਹਾਨੂੰ। ਉਹ ਤਾਂ ਜੂਸ ਪਿਲਾ ਕੇ ਤੇ ਆਪਾਂ ਪਹੁੰਚ ਜਾਣਾ ਸੀ ਘਰੇ। ਘਰੇ ਪਹੁੰਚ ਕੇ ਦੁਬਾਰਾ ਆਪਾਂ ਆਉਣਾ ਸੀਗਾ ਜੀ ਆਪਣੀ ਜੌਬ ਤੇ। ਉਹ ਲੈ ਵੀ ਮਿੱਤਰੋ, ਜੌਬ ਤੇ ਪਹੁੰਚਦੇ ਪਹੁੰਚਦੇ ਫੋਨ ਆ ਗਿਆ। ਅਜੇ ਭਰਾ ਦੀ ਸੀ ਮੈਰਿਜ ਐਨਵਰਸਰੀ, ਕਹਿੰਦੇ ਭਾਜੀ ਆ ਜਾਓ ਫਿਰ ਔਰੋ ਵਾਈਟ ਬਹਿੰਦੇ। ਮੈਂ ਕਿਹਾ ਲਓ ਜੀ, ਔਰੋ ਵਾਈਟ ਪਹੁੰਚੇ ਤਾਂ ਗੱਡੀ ਟੈਸਟ ਡਰਾਈਵ ਵੀ ਲੈਣੀ ਸੀ ਉਹਨਾਂ ਨੇ। ਚਲੋ ਜੀ, ਕਹਿੰਦੇ ਗੱਡੀ ਚਲਾ ਕੇ ਦੇਖਣੀ ਆ। ਮੈਂ ਕਿਹਾ ਲਓ ਵੀ ਗੱਡੀ ਚਲਾ ਕੇ ਦੇਖੋ। ਗੱਡੀ ਪਾਸ ਕਰਕੇ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਆਪਣੇ ਦਫ਼ਤਰ। ਲਓ ਵੀ ਦਫ਼ਤਰ ਪਹੁੰਚ ਗਏ, ਟਿਕਟਾਂ ਬਣਾਤੀਆਂ ਦੋ ਤਿੰਨ। ਟਿਕਟਾਂ ਬਣਾਉਣ ਤੋਂ ਬਾਅਦ ਘਰ ਵੀ ਥੋੜ੍ਹੀ ਜਿਹੀ ਕੁਛ ਉਦਾਸ ਲੱਗ ਰਹੇ ਸੀ। ਮੈਂ ਕੀ ਹੋਇਆ ਭਾਜੀ? ਓਹੋ, ਸੋਚਾਂ 'ਚ ਪਿਆ ਹੋਇਆ ਮੁੰਡਾ, ਕਿਆ ਬਾਤ ਹੈ, ਸੋਚਣਾ ਵੀ ਪੈਣਾ ਹੁਣ। ਵਾਹ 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 ਵਾਹ। ਲਓ ਜੀ, ਘਰ ਵਾਲੀ ਨੂੰ ਬਿਠਾਇਆ, 4:30 ਵਜੇ ਦਾ ਟਾਈਮ, 5 ਵਜੇ ਦਾ ਟਾਈਮ ਹੋ ਗਿਆ। ਲਓ ਵੀ ਘਰ ਵਾਲੀ ਨੂੰ ਘੁਮਾ ਕੇ ਐਨ ਸ਼ਹਿਰ ਦੇ ਵਿੱਚ ਗੇੜਾ ਲਵਾ ਕੇ ਦੋ ਲਏ ਡੱਬੇ, ਕਿਉਂਕਿ ਇਹਨਾਂ ਦੇ ਘਰ ਜਾਣਾ ਸੀ ਅੱਜ, ਮਠਿਆਈ ਦੇ ਡੱਬੇ ਲੈਣੇ ਸੀਗੇ। ਦੋ ਲਏ ਰਸਗੁੱਲਿਆਂ, ਤਿੰਨ ਲਏ ਰਸਗੁੱਲਿਆਂ ਦੇ ਡੱਬੇ। ਡੱਬੇ ਲੈ ਕੇ ਗੁਲਾਟੀ ਸਵੀਟ ਸ਼ਾਪ ਤੋਂ, ਇਹ ਬੰਗਿਆਂ ਰੋਡ ਤੇ ਹੀ ਆ ਦੁਕਾਨ, ਨਵਾਂ ਸ਼ਹਿਰ ਬੰਗਾ ਰੋਡ ਤੇ। ਤਿੰਨ ਡੱਬੇ ਲੈ ਕੇ ਤੇ ਆਪਾਂ ਫਿਰ ਘਰ ਪਹੁੰਚ ਗਏ। ਘਰੇ ਆਏ ਤੇ ਮੁੰਡਾ ਆਇਆ, ਉਹ ਕਹਿੰਦਾ ਭਾਜੀ ਮੈਂ ਤੁਹਾਨੂੰ ਗੱਡੀ ਦਿਖਾਣ ਆਇਆ ਮਾਮਾ ਜੀ, ਤੁਸੀਂ ਵੀ ਲਈ ਆ ਤੇ ਮੈਂ ਵੀ ਲਈ ਆ। ਓ ਮਾਈ ਗੌਡ, ਗੱਡੀ ਵਾਲੇ ਤਾਂ ਵੱਟ ਕੱਢੇ ਪਏ ਮੁੰਡੇ ਨੇ। ਕਿਆ ਬਾਤਾਂ, ਨਿਆਣਿਆਂ ਦੇ ਖੇਲਣ ਲਈ ਬਹੁਤ ਵਧੀਆ ਚੀਜ਼ਾਂ ਬਣਾ ਦਿੱਤੀਆਂ, ਪਰ ਡਰ ਲੱਗਦਾ ਕਿਤੇ ਇਹ ਨਿਆਣੇ ਕਿਤੇ ਹੋਰੇ ਪਾਸੇ ਨੂੰ ਸਿੱਧੇ ਹੋ ਜਾਣ। ਗੱਡੀ ਚੱਕ ਕੇ ਆਈ ਚੱਕ ਗੱਡੀ ਤੋਰ ਲਈ ਉਹ ਮਿੱਤਰੋ। ਲੈ ਵੀ ਲੱਗਦਾ 3500 ਤੇ 5000 ਰੁਪਈਆ ਲੱਗਿਆ ਲੱਗਦਾ ਮਿੱਤਰੋ ਇੱਥੇ, ਘੱਟੋ ਘੱਟ 6-7 ਹਜ਼ਾਰ ਦੀ ਹੋਣੀ ਆ। ਲਓ ਵੀ ਉਸ ਤੋਂ ਬਾਅਦ ਅਸੀਂ ਚੱਲ ਗਏ ਜੀ ਉੱਚੇ ਆਪਣੀ ਭੂਆ ਦੇ, ਮੰਮੀ ਦੀ ਭੂਆ ਦੇ ਘਰ। ਲਓ ਵੀ ਮੰਮੀ ਦੀ ਭੂਆ ਨੂੰ ਉੱਦਾਂ ਉੱਚਾ ਸੁਣਦਾ, ਲਾ ਕੇ ਮਸ਼ੀਨ ਤੇ ਮੰਮੀ ਨਾਲ ਕਰ ਰਹੀ ਹੈ ਗੱਲਾਂ ਬਾਤਾਂ। ਓਏ ਚੱਕ ਵੀ, ਮੰਮੀ ਕਹਿੰਦੀ ਆ ਚੱਕ ਦੇ ਚੱਕ ਦੇ, ਭੂਆ ਕਿੱਦਾਂ? ਭੂਆ ਕਹਿੰਦੀ ਮੈਂ ਕਿਹਾ ਹੋਰ ਦੱਸ ਮੱਗੇ, ਤੂੰ ਦੱਸ ਕਿੱਦਾਂ? ਲੈ ਵੀ ਲੱਗ ਪਈਆਂ ਚੁਗਲੀਆਂ ਕਰਨ, ਹੋ ਗਈਆਂ ਚੁਗਲੀਆਂ ਸ਼ੁਰੂ। ਉਹ ਲਓ ਵੀ ਆਪਾਂ ਪਹੁੰਚ ਗਏ ਉੱਚੇ ਸਹੁਰਿਆਂ ਦੇ ਪਿੰਡ। ਲਓ ਵੀ ਲੈ ਵੀ ਮਟਰ ਪਨੀਰ, ਗਾਜਰਾਂ ਦੀ ਸਬਜ਼ੀ ਨਾਲ ਖੱਟਾ ਪਿਆਜ਼, ਵਾਹ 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 ਵਾਹ। ਆਪਾਂ ਲਿਆ ਖਾ, ਹੁਣ ਤੁਸੀਂ ਵੀ ਖਾ ਲਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਓਹੋ।